ਪ੍ਰਧਾਨ ਬੋਲ ਰਹੇ ਨੇ, ਉਹਨਾਂ ਦੀਆਂ ਗੱਲਾਂ ਸੁਣੋ। ਬਸ ਠੀਕ ਹੈ।
ਆਈ ਝਾਕ ਮੇਰੇ, ਉਹਦਾ ਝਾਕ ਮੇਰੇ, ਉਹਦਾ ਝਾਕ ਇੱਧਰ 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 ਆ ਵੇਖ, ਇਹ ਇੱਧਰ ਨਹੀਂ ਸਿੱਧਾ ਮੇਰੇ।
ਆ ਕੇ ਉੱਥੇ ਹੀ ਅਸੀਂ ਗੱਲ ਨਹੀਂ ਸਾਈਡ ਤੇ। ਬੈਰੀਕੇਡ ਤੋਂ ਥੋੜਾ ਜਿਹਾ ਬੰਟੀ।
ਬੈਗ 'ਤੇ ਚੜ ਗਏ ਭਾਈ ਜੀ, ਆਰਾਮ से।
ਅੱਜ ਹਿਲਾ ਦਿੱਤੀ ਪਾਰਲੀਮੈਂਟ। ਅੱਜ punjab ਦੇ ਬਹਾਦਰ ਯੋਧੇ
ਜਗ੍ਹਾ ਵੀ
ਪਹਿਲੀ ਪਾਰਲੀਮੈਂਟ ਨੂੰ ਘੇਰਾ ਪਾ ਕੇ ਇਸ ਕੇਂਦਰ ਦੀ ਸਰਕਾਰ ਨੂੰ ਨੀਂਦ ਤੋਂ ਜਗਾਉਣ ਆਏ ਆ ਕਿ punjab ਦੇ ਬਹਾਦਰ ਲੋਕ ਇਹਨਾਂ ਕਾਨੂੰਨਾਂ ਨੂੰ ਨਹੀਂ ਮੰਨਦੇ।
ਇਹ ਅੰਦੋਲਨ punjab ਦੇ ਵਿੱਚੋਂ ਸ਼ੁਰੂ ਹੋਇਆ ਕਿਉਂਕਿ punjab ਨੇ ਹਿੰਦੁਸਤਾਨ ਦਾ ਢਿੱਡ ਭਰਿਆ। Punjab ਨੇ ਆਪਣੇ ਖੂਨ ਪਸੀਨੇ ਦੇ ਨਾਲ, ਜਦੋਂ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ ਸੀ ਅਮਰੀਕਾ ਤੋਂ ਡੰਗਰਾਂ ਦੇ ਖਾਣ ਵਾਲੀ ਕਣਕ ਇੱਥੇ ਆਉਂਦੀ ਸੀ, ਤੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ punjab ਦੇ ਬਹਾਦਰ ਕਿਸਾਨਾਂ ਨੂੰ ਆਹਵਾਨ ਕੀਤਾ ਸੀ।
ਜੈ ਕਿਸਾਨ। ਅੱਜ ਮੈਂ 600 ਤੋਂ ਵੱਧ ਕਿਸਾਨ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਆਪਦੀ ਸ਼ਹਾਦਤ ਦੇ ਗਏ ਆ। ਮੇਰੇ ਵੀਰੋ, ਉਹਨਾਂ ਨੂੰ ਯਾਦ ਕਰੋ ਔਰ ਜੇ ਉਹਨਾਂ ਨੂੰ ਯਾਦ ਕਰੋਗੇ ਤੇ ਫੇਰ ਤੁਹਾਨੂੰ ਸ਼ਰਮ ਆਊਗੀ ਕਿ ਜੈ ਜਵਾਨ ਜੈ ਕਿਸਾਨ ਦਾ ਨਾਰਾ ਲਾਉਣ ਵਾਲੇ ਅੱਜ ਉਹਨਾਂ ਹੀ ਕਿਸਾਨਾਂ ਦੇ ਉਲਟ ਜਾ ਕੇ ਉਹਨਾਂ ਦੇ ਉਲਟ ਫੈਸਲੇ ਕਰ ਰਹੇ ਆ। ਮੇਰੇ ਵੀਰੋ, ਮੈਂ ਇਸ ਗੱਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਕੰਮ ਸੌਖਾ ਨਹੀਂ ਸੀ ਔਰ ਜਿਵੇਂ ਪਹਿਲਾਂ ਵੀ ਚੰਦੂਮਾਜਰਾ ਸਾਹਿਬ ਨੇ ਜ਼ਿਕਰ ਕੀਤਾ ਕਿ ਇਤਿਹਾਸ ਗਵਾਹ, 1982 ਤੋਂ ਬਾਅਦ ਪਹਿਲੀ ਵਾਰੀ ਕੋਈ ਇੱਥੋਂ ਤੱਕ ਪਹੁੰਚਣ ਦੀ ਹਿੰਮਤ ਕਰ ਗਿਆ। ਇਸ ਲਈ ਮੈਂ ਇੱਕ ਜੈਕਾਰੇ ਨਾਲ ਗੱਲ ਨਹੀਂ ਬਣਨੀ, ਪੰਜ ਜੈਕਾਰੇ ਛੱਡੋ, ਉਹਨਾਂ ਕਿਸਾਨੀ ਕਾਨੂੰਨਾਂ ਦੇ ਰੱਦ ਕਰਾਉਣ ਵਾਸਤੇ ਆਏ ਹੋ। ਬੋਲੇ ਸੋ ਨਿਹਾਲ, ਸੋ ਨਿਹਾਲ, ਸੋ ਨਿਹਾਲ, ਸੋ ਨਿਹਾਲ, ਸੋ ਨਿਹਾਲ। ਸਾਧ ਸੰਗਤ ਜੀ, ਬਾਰਡਰ ਤੇ ਤੁਹਾਨੂੰ ਰੋਕਿਆ, ਪੁਲਿਸ ਨੇ ਹਰ ਤਰੀਕੇ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਪਾਰਲੀਮੈਂਟ ਤੱਕ ਨਾ ਪਹੁੰਚ ਸਕੋ, ਮਗਰ ਇਸ ਗੱਲ ਦੀ ਵਧਾਈ ਹੈ ਕਿ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਹੱਕ ਸੱਚ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦ ਦੀ ਚਾਦਰ ਨੇ ਤਿਲਕ ਤੇ ਜੰਦੂ ਦੀ ਰੱਖਿਆ ਵਾਸਤੇ ਐਡੀ ਵੱਡੀ ਕੁਰਬਾਨੀ ਦੇ ਦਿੱਤੀ ਹੋਵੇ, ਅੱਜ ਫੇਰ ਉਸੇ ਧਰਤੀ ਨੂੰ ਨਤਮਸਤਕ ਹੋਣ ਵਾਸਤੇ, ਕਿਸਾਨਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ। ਔਰ ਮੈਂ ਇੱਕ ਗੱਲ ਦੀ ਵਧਾਈ ਦਿੰਦਾ ਤੁਹਾਨੂੰ ਕਿ ਜਿੰਨੇ ਵੀ ਕਿਸਾਨ ਨੇ, ਜੇ ਉਹ ਆਪਦੇ ਖੇਤਾਂ 'ਚ ਮਿਹਨਤ ਕਰਦੇ ਆ, ਉਹਨਾਂ ਦਾ ਕੋਈ ਨਾ ਕੋਈ ਨਿਆਣਾ, ਭਤੀਜਾ, ਭਾਂਜਾ ਜਾ ਕੇ ਬਾਰਡਰ ਤੇ, ਕਦੇ ਲੇਹ ਦੀ ਪਹਾੜੀ ਤੇ, ਕਦੇ ਵਾਹਗੇ ਦੇ ਬਾਰਡਰ ਤੇ ਇਸ ਦੇਸ਼ ਲਈ ਆਪਦਾ ਖੂਨ ਡੋਲਦਾ, ਇਹ ਦੇਸ਼ ਦੀ ਆਜ਼ਾਦੀ ਖਾਤਰ ਮਰ ਮਿਟਦਾ। ਇਸ ਲਈ ਮੇਰੇ ਵੀਰੋ, ਔਰ ਸ਼ਹੀਦ ਭਗਤ ਸਿੰਘ ਜੀ ਦੇ ਉਹ ਅਲਫਾਜ਼ ਜਿਹੜਾ ਮੈਂ ਅਕਸਰ ਦੁਹਰਾਉਣਾ, ਅੱਜ ਫੇਰ ਦੁਹਰਾਊਂਗਾ ਕਿ हम अपनी ये जान फिदा कर चले हैं, शरीरों को रूह से जुदा कर चले हैं, कोई हरगिज़ फिक्र न करना हमारा, हम अपना ये फर्ज अदा कर चले हैं।
150 ਤੋਂ ਵੱਧ ਕਿਸਾਨ ਸ਼ਹਾਦਤਾਂ ਦੇ ਕੇ, ਵਡਮੁੱਲੀਆਂ ਕੁਰਬਾਨੀਆਂ ਦੇ ਕੇ ਆਪਦੇ ਫਰਜ਼ ਦੀ ਅਦਾਇਗੀ ਕਰਕੇ ਗਏ ਆ। ਇਹਨਾਂ ਖੇਤੀ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਉਸੇ ਤਰ੍ਹਾਂ ਤੁਸੀਂ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਰਾਜ ਦੇ ਚਰਨਾਂ 'ਚ ਸੀਸ ਨਿਵਾ ਕੇ, ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਲੈ ਕੇ ਇਹ ਪਾਰਲੀਮੈਂਟ ਨੂੰ ਘੇਰਨ ਵਾਸਤੇ ਆਏ ਹੋ। ਇਹ ਪਾਰਲੀਮੈਂਟ ਦੇਸ਼ ਦੀ, ਇਹ ਪਾਰਲੀਮੈਂਟ ਕਿਸਾਨਾਂ ਦਾ, ਇਹ ਪਾਰਲੀਮੈਂਟ ਦੇਸ਼ ਦੇ ਲੋਕਾਂ ਦਾ ਭਾਈਚਾਰਕ ਸਾਂਝ ਵਾਸਤੇ ਬਣਿਆ। ਇਹ ਪਾਰਲੀਮੈਂਟ ਕਿਸਾਨਾਂ ਦੇ ਉਲਟ ਫੈਸਲਾ ਕਰਨ ਵਾਸਤੇ, ਲੋਕਾਂ ਦੇ ਖਿਲਾਫ ਫੈਸਲਾ ਕਰਨ ਵਾਸਤੇ ਨਹੀਂ ਬਣਿਆ। ਮੇਰੇ ਵੀਰੋ, ਮੈਂ ਇੱਕ ਗੱਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ, ਭੂੰਦੜ ਸਾਹਿਬ ਨੂੰ, ਸਤਿਕਾਰਯੋਗ ਸਾਡੇ ਐਮਪੀ ਸਾਹਿਬ ਆਪਣਾ ਗੁਜਰਾਲ ਸਾਹਿਬ ਨੂੰ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਔਰ ਭੈਣ ਜੀ ਹਰਸਿਮਰਤ ਕੌਰ ਬਾਦਲ ਜੀ ਨੂੰ ਇਸ ਗੱਲ ਦੀ ਸ਼ਲਾਘਾ ਕਰਦਾ ਕਿ 17 ਤਰੀਕ ਜਿੱਦਣ ਇਹ ਕਾਲੇ ਕਾਨੂੰਨ, ਇਤਿਹਾਸ ਦੀ ਤਰੀਕ ਤੇ ਤੁਸੀਂ ਫੈਸਲਾ ਕਿਸਾਨਾਂ ਦੇ ਹੱਕ 'ਚ ਲਿੱਤਾ,
Audio check, audio check.
ਉਦੋਂ ਇਹ ਗੱਲ ਨਾਲ ਲਿਖੀ ਜਾਊਗੀ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਖਲੋਤਾ ਸੀ, ਕਿਸਾਨਾਂ ਦੇ ਹੱਕ 'ਚ ਖਲੋਤਾ ਸੀ।
ठीक है।
ਇਸ ਲਈ ਮੈਨੂੰ ਚੀਮਾ ਸਾਹਿਬ ਵੀ ਇਸ਼ਾਰਾ ਕਰ ਰਹੇ ਆ ਔਰ ਮੈਂ ਫੇਰ ਤੁਸੀਂ ਕਈ ਰਾਤ ਨੂੰ ਸੌਣ ਨੂੰ ਜਗ੍ਹਾ ਨਹੀਂ ਮਿਲੀ, ਕਈ ਜਿੱਥੇ ਪਏ ਸੀ ਦਿੱਲੀ ਪੁਲਿਸ ਨੇ ਆ ਕੇ ਉਹਨਾਂ ਨੂੰ ਉਠਾ ਕੇ ਸੜਕਾਂ ਤੇ ਪੈਰ ਸੌਣ ਨੂੰ ਮਜਬੂਰ ਕਰਤਾ, ਕਈ ਸੜਕਾਂ ਤੇ ਸੁੱਤੇ ਹੋ, ਔਖੇ ਹਾਲਾਤਾਂ 'ਚ ਇੱਥੇ ਪਹੁੰਚੇ ਹੋ। ਦਿਲ ਦੀਆਂ ਗਹਿਰਾਈਆਂ 'ਚੋਂ ਤੁਹਾਡਾ ਧੰਨਵਾਦ ਹੈ। ਔਰ ਅੱਜ ਗੁਰੂ ਦੇ ਚਰਨਾਂ 'ਚ ਇਹ ਬੇਨਤੀ ਹੈ ਕਿ ਸੱਚੇ ਪਾਤਸ਼ਾਹ, ਇਹ ਤੁਹਾਡੀ ਅਪਾਰ ਬਖਸ਼ਿਸ਼ ਹੈ ਕਿ ਤੁਹਾਡੀ ਬਖਸ਼ਿਸ਼ ਸਦਕਾ ਅੱਜ ਸੰਗਤ ਇੱਥੇ ਪਹੁੰਚੀ ਹੈ ਔਰ ਇਸ ਕਾਲੇ ਕਾਨੂੰਨ ਨੂੰ ਰੱਦ ਕਰਾਉਣ ਵਾਸਤੇ ਆਈ ਹੈ। ਔਰ ਅੱਜ ਪ੍ਰਧਾਨ ਮੰਤਰੀ ਦੇ ਜਨਮ ਦਿਨ ਦੇ ਮੌਕੇ ਕਿਸਾਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਇੱਥੇ ਆਈ ਹੈ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦਾ ਤੇ ਤੁਹਾਨੂੰ ਵਧਾਈ ਦਿੰਦਾ। ਇਹ ਆਸ ਕਰਦਾ, ਉਮੀਦ ਕਰਦਾ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਹੋਊਗੀ ਤੇ ਕਾਲੇ ਕਾਨੂੰਨ ਰੱਦ ਹੋਣਗੇ ਤੇ ਜਿੱਤ ਜੈ ਜਵਾਨ ਦੀ ਤੇ ਜੈ ਕਿਸਾਨ ਦੀ ਹੋਊਗੀ।
तो आ गए हैं, स्टेज पे आ गए हैं, लेकिन ना वो कह रहे हैं कि अभी सिर्फ ना यहीं से शॉट ही ले लो।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हैं, क्या कह रहे हैं?
ਮੈਂ ਧੰਨਵਾਦ ਕਰਦਾ
ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਨਰੇਸ਼ ਗੁਜਰਾਲ ਜੀ ਦਾ, ਸਰਦਾਰ ਜਗਮੀਤ ਸਿੰਘ ਜੀ ਸਾਬਕਾ ਮੈਂਬਰ ਪਾਰਲੀਮੈਂਟ ਦਾ। ਤੇ ਹੁਣ ਮੈਂ ਬੇਨਤੀ ਕਰਦਾ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਨੂੰ ਕਿ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ। ਪਰ ਇੱਕ ਸਾਰਿਆਂ ਨੂੰ ਪ੍ਰਧਾਨ ਸਾਹਿਬ ਵੱਲੋਂ ਆਦੇਸ਼ ਹੈ ਕਿ ਕਿਸੇ ਨੇ ਅਨੁਸ਼ਾਸਨ ਭੰਗ ਨਹੀਂ ਕਰਨਾ, ਸ਼ਾਂਤੀ ਰੱਖਣੀ ਹੈ, ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਧੱਕਾ ਕਰਨ ਦੀ ਕੋਸ਼ਿਸ਼ ਨਹੀਂ ਕਰਨੀ।
ਹੈਲੋ।
ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ।
ਨਹੀਂ, ਲਾਈਵ ਤੇ ਤੁਸੀਂ ਕੱਟਿਆ ਹੋਇਆ, ਤੁਹਾਨੂੰ ਸ਼ਾਰਟ ਮਿਲ ਪਾ ਰਿਹਾ ਨਾ? ਅੱਛਾ, ਬਸ ਹਾਂ, ਮੈਂ ਉਹੀ ਕਿਹਾ, ਬਾਈਟ ਹਲੇ ਕਿਸੇ ਦੀ ਨਹੀਂ ਹੋਏਗੀ। ਇਸੇ ਤਰ੍ਹਾਂ ਤੁਹਾਨੂੰ ਆਡੀਓ ਮਿਲਦੀ ਰਹੇਗੀ, ਸ਼ਾਰਟ ਮਿਲਦੇ ਰਹਿਣਗੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਡਨ ਡਨ ਡਨ।
ਮੈਂ ਆਪਣੀ ਗੱਲ ਕਹਿਣ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਅੱਜ ਇੱਕ ਸਾਲ ਹੋਣ ਜਾ ਰਿਹਾ ਖੇਤੀ ਸੰਬੰਧੀ ਬਣਾਏ ਕਾਲੇ ਕਾਨੂੰਨਾਂ ਨੂੰ। ਇਹਦੇ ਦੌਰਾਨ ਸਾਡੇ ਮੰਤਰੀ ਭੈਣ ਹਰਸਿਮਰਤ ਕੌਰ ਨੇ ਅਸਤੀਫਾ ਵੀ ਦਿੱਤਾ ਵਜ਼ਾਰਤ ਤੋਂ, ਐਨਡੀਏ ਤੋਂ ਅਸੀਂ ਰਿਸ਼ਤਾ ਵੀ ਤੋੜਿਆ, ਸੰਘਰਸ਼ਾਂ ਵਿੱਚ ਯੋਗਦਾਨ ਵੀ ਦਿਆ, ਪਰ ਇੱਕ ਸਾਲ ਦੇ ਦੌਰਾਨ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਵਿਧਵਾਵਾਂ ਰੋਂਦੀਆਂ ਛੱਡ ਗਏ। ਉਹਨਾਂ ਮਹਾਨ ਸੰਘਰਸ਼ ਦੇ ਕਿਸਾਨ ਯੋਧਿਆਂ ਨੂੰ ਸ਼ਰਧਾਂਜਲੀ ਦੇਣ ਲੱਗਿਆ ਪੰਜ ਮੂਲ ਮੰਤਰ ਦੇ ਪਾਠ ਕਰਨੇ ਆਪਾਂ ਸਾਰਿਆਂ ਨੇ ਰਲ ਕੇ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ, ਸਾਰੇ ਬੋਲੋ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਕਿਸੇ ਨੇ ਲਿਖਿਆ, ਸਿਰ ਉਠਾ ਕੇ ਕੌਮਾਂ ਦੇ ਸਰਦਾਰ ਚੱਲਿਆ ਕਰਦੇ ਨੇ, ਮਰਦ ਚੱਲਿਆ ਕਰਦੇ ਨੇ, ਖੁਦਦਾਰ ਚੱਲਿਆ ਕਰਦੇ ਨੇ। ਸਿਰ ਨਿਵਾ ਕੇ ਚੱਲਣਾ ਅਸੀਂ ਸਿੱਖਿਆ ਨਹੀਂ ਜਿਹੜੇ ਦੋਸਤੋ, ਸਿਰ ਨਿਵਾ ਕੇ ਕੌਮਾਂ ਦੇ ਗੱਦਾਰ ਚੱਲਿਆ ਕਰਦੇ ਨੇ। ਚੱਲਣਾ ਅਸੀਂ ਸਿੱਖਿਆ ਨਹੀਂ ਜਿਹੜੇ ਦੋਸਤੋ, ਸਿਰ ਨਿਵਾ ਕੇ ਕੌਮਾਂ ਦੇ ਗੱਦਾਰ ਚੱਲਿਆ ਕਰਦੇ ਨੇ। ਅੱਜ ਇਸ ਬਲੈਕ ਡੇ ਤੇ ਰੋਸ ਮਾਰਚ ਦਾ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚਣਾ ਤਾਂ ਇੱਕ ਵਿਲੱਖਣ ਗੱਲ ਹੈ ਹੀ ਹੈ। ਜਿਵੇਂ ਵਿਕਰਮ ਜੀ ਦੱਸ ਕੇ ਗਏ ਨੇ, 82 ਤੋਂ ਬਾਅਦ ਦਿੱਲੀ ਦੀਆਂ ਸੜਕਾਂ ਤੇ ਅਮਨ ਸ਼ਾਂਤੀ ਪੂਰਵਕ ਜੇ ਕੋਈ ਪ੍ਰਦਰਸ਼ਨ ਹੋਇਆ ਤਾਂ 82 ਤੋਂ ਬਾਅਦ ਅੱਜ ਪਹਿਲੀ ਵਾਰ ਹੋਇਆ। ਸੋ ਇਸ ਗੱਲ ਦੀ ਤੁਹਾਨੂੰ ਵਧਾਈ ਵੀ ਦਿੰਦੇ ਹਾਂ, ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਅਸੀਂ ਪੁੱਛਿਆ ਸੀ ਪ੍ਰਸ਼ਾਸਨ ਵਾਲਿਆਂ ਨੂੰ, ਘੱਟੋ ਘੱਟ 150 ਨਾਕਾ ਤੋੜ ਕੇ ਤੁਸੀਂ ਇੱਥੇ ਪਹੁੰਚੋ, 150 ਨਾਕਾ ਤੋੜ ਕੇ। ਕੋਈ ਤੁਹਾਡੀ ਬਹਾਦਰੀ ਦੀ ਦਾਤ ਆ। ਔਰ ਆ ਜਿਹੜਾ ਤੁਸੀਂ ਅਮਨ ਸ਼ਾਂਤੀ ਰੱਖੀ ਆ, ਬੜੇ ਪ੍ਰੋਵੋਕੇਸ਼ਨ ਹੋਈਆਂ, ਕੁਝ ਲੋਕਾਂ ਨੂੰ ਭੜਕਾ ਕੇ ਸਾਡੇ ਭਰਾਵਾਂ ਨੇ, ਲੋਕਾਂ ਨੇ ਰੋਕਣ ਦਾ ਯਤਨ ਵੀ ਕੀਤਾ, ਗੱਡੀਆਂ ਦੇ ਸ਼ੀਸ਼ੇ ਤੋੜਨ ਦਾ ਯਤਨ ਵੀ ਕੀਤਾ ਹੋਇਆ। ਔਰ ਅੱਜ ਇੰਨੀਆਂ ਰੁਕਾਵਟਾਂ ਔਰ ਅੱਜ ਇੰਨੇ ਪ੍ਰੋਵੋਕੇਸ਼ਨ ਦੇ ਯਤਨਾਂ ਦੇ ਬਾਵਜੂਦ ਸ਼ਾਂਤਮਈ ਤਰੀਕੇ ਨਾਲ ਆਉਣਾ, ਉਸ ਵਿਰਾਸਤ ਦੀ ਰਾਖੀ, ਉਸ ਵਿਰਾਸਤ ਦੇ ਵਾਰਸ ਹੋਣ ਦਾ ਤੁਸੀਂ ਸਬੂਤ ਦਿੱਤਾ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਸੀਂ ਉਹਨਾਂ ਮਹਾਨ ਯੋਧਿਆਂ ਦੀ ਟੀਮ ਦੇ ਪ੍ਰਧਾਨ ਹੋ, ਉਹਨਾਂ ਮਹਾਨ ਬਹਾਦਰਾਂ ਦੇ ਪ੍ਰਧਾਨ ਹੋ, ਜਿਨ੍ਹਾਂ ਨੇ ਗੱਡੀਆਂ ਦੇ ਅੰਦਰ ਰੋਕ ਕੇ, ਅਟਕਾ ਟਕਾ ਕੇ, ਰੇਲਾਂ ਰੋਕ ਕੇ ਵੱਡੀਆਂ ਵੱਡੀਆਂ ਸਰਕਾਰਾਂ ਨੂੰ ਅਹਿਸਾਸ ਕਰਾਇਆ। ਸੋ ਅੱਜ ਦੀ ਭਾਰਤ ਸਰਕਾਰ ਨੂੰ ਅਸੀਂ ਇਹ ਕਹਿਣ ਆਏ ਹਾਂ, ਇਹ ਜਗਾਉਣ ਆਏ ਹਾਂ, ਹੌਕਾ ਦੇਣ ਆਏ ਹਾਂ ਔਰ ਦੱਸਣ ਆਏ ਹਾਂ ਕਿ ਭਾਵੇਂ ਇੱਕ ਸਾਲ ਹੋ ਗਿਆ ਇਹ ਖੇਤੀ ਸੰਬੰਧੀ ਬਣਾਏ ਕਾਲੇ ਕਾਨੂੰਨ ਜਿਨ੍ਹਾਂ ਨੂੰ ਪਾਸ ਕਰਨ ਲੱਗੇ, ਜਦੋਂ ਆਰਡੀਨੈਂਸ ਜਾਰੀ ਆਉਣ ਲੱਗੇ, ਸਾਡੇ ਵਜ਼ੀਰ ਨੇ ਇਤਰਾਜ਼ ਕੀਤਾ। ਜਦੋਂ ਬਿੱਲ ਲੋਕ ਸਭਾ ਵਿੱਚ ਆਇਆ, ਮੈਂ ਆਪ ਹਾਜ਼ਰ ਸੀ ਸਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ। ਅਸੀਂ ਰਾਜ ਕਰ ਰਹੀ ਪਾਰਟੀ ਦੇ ਪ੍ਰਧਾਨ ਨੂੰ, ਇਹਨਾਂ ਦੇ ਕੇਂਦਰੀ ਖੇਤੀਬਾੜੀ ਮੰਤਰੀ ਨੂੰ ਕਮਰੇ ਦੇ ਵਿੱਚ ਇੱਕ ਘੰਟਾ ਕੁੰਡੀ ਲਾ ਕੇ ਸਾਰੀਆਂ ਗੱਲਾਂ ਕਹੀਆਂ ਸੀ ਕਿ ਜੇ ਤੁਸੀਂ ਬਿੱਲ ਅੱਗੇ ਕਰ ਦੋ ਤਾਂ ਚੰਗਾ ਹੋਏਗਾ, ਜੇ ਤੁਸੀਂ ਬਿੱਲ ਅੱਗੇ ਨਾ ਕਰਿਆ ਤਾਂ ਫਿਰ ਅਸੀਂ ਵੋਟ ਨਹੀਂ ਹੱਕ 'ਚ ਪਾਵਾਂਗੇ। ਅਸੀਂ ਇਹ ਵੀ ਕਹੇ ਆਏ ਸੀ ਕਿ ਵੋਟ ਤਾਂ ਇੱਕ ਪਾਸੇ, ਅਸੀਂ ਬਾਜ਼ਾਰ ਵਿੱਚ ਵੀ ਨਹੀਂ ਰਹਿ ਸਕਾਂਗੇ। ਅਸੀਂ ਇਹ ਵੀ ਕਹੇ ਆਏ ਸੀ ਬਾਜ਼ਾਰ ਤਾਂ ਇੱਕ ਪਾਸੇ, ਅਸੀਂ ਐਨਡੀਏ ਦਾ ਹਿੱਸਾ ਵੀ ਨਹੀਂ ਰਹਿ ਸਕਾਂਗੇ। ਇਹ ਵੱਖਰੀ ਗੱਲ ਆ, ਸਾਡੇ ਉਹਨਾਂ ਭਰਾਵਾਂ ਨੇ ਸਾਡੀ ਭਾਵਨਾ ਦੀ, ਸਾਡੀ ਉਹ ਸੋਚ ਦੀ ਕਦਰ ਨਾ ਕੀਤੀ ਤੇ ਉਹਨਾਂ ਨੇ ਆਪਣੇ ਫੈਸਲੇ ਕੀਤੇ, ਜਿਹਦੇ ਕਰਕੇ ਇੱਕ ਸਾਲ ਹੋ ਗਿਆ ਇਹ ਮੁਲਕ ਸੂਲੀ ਤੇ ਟੰਗਿਆ ਹੋਇਆ। ਇੱਕ ਸਾਲ ਹੋ ਗਿਆ ਭੁੱਖਣ ਭਾਣੇ ਪਿਆਸੇ ਸਾਡੇ ਭਰਾ ਸੜਕਾਂ ਤੇ ਬੈਠੇ ਨੇ। ਇੱਕ ਸਾਲ ਹੋ ਗਿਆ ਸੈਂਕੜੇ ਮਾਵਾਂ ਦੇ ਪੁੱਤ ਸ਼ਹਾਦਤਾਂ ਦੇ ਚੁੱਕੇ ਨੇ। ਅੱਜ ਅਸੀਂ ਇਹ ਦੱਸਣ ਲਈ ਕਿ ਜੇ ਇੱਕ ਸਾਲ ਵਰੇ ਲੰਘ ਜਾਣ ਤੋਂ ਬਾਅਦ ਵੀ ਲੋਕਾਂ ਦਾ ਰੋਸ, ਲੋਕਾਂ ਦਾ ਗੁੱਸਾ ਇਹਨਾਂ ਕਾਲੇ ਕਾਨੂੰਨਾਂ ਦੇ ਵਿਰੁੱਧ ਵਿੱਚ ਕਾਇਮ ਹੈ, ਤਾਂ ਯਾਦ ਕਰਿਓ, ਬਾਰਿਸ਼ਾਂ ਦੀ ਗੱਲ ਨਹੀਂ, ਜਿੰਨਾ ਮਰਜ਼ੀ ਸਮਾਂ ਹੋ ਜੇ, ਇਸ ਧਰਤੀ ਤੇ ਇਸ ਦੇਸ਼ ਦੇ ਵਿੱਚੋਂ ਅੱਜ ਤੱਕ ਦਾ ਇਤਿਹਾਸ ਹੈ, ਜੋ ਅਸੀਂ ਕਿਹਾ ਉਹ ਕਰਕੇ ਦਿਖਾਇਆ। ਔਰ ਅੱਜ ਵੀ ਇੱਥੇ ਦਿੱਲੀ ਆ ਕੇ ਕਹਿਣ ਆਏ ਆ, ਜੋ ਕਹਾਂਗੇ ਉਹ ਕਰਾਂਗੇ ਔਰ ਖੇਤੀ ਸੰਬੰਧੀ ਬਣਾਏ ਕਾਨੂੰਨ ਪਾਸ ਹੋਣ ਤੱਕ ਅਸੀਂ ਆਪਣੀ ਲੜਾਈ ਜਾਰੀ ਰੱਖਾਂਗੇ। ਵੀਰੋ, ਬਹੁਤ ਵੱਡੀਆਂ ਚੁਣੌਤੀਆਂ ਨੇ, ਬੜੀਆਂ ਖੇਡਾਂ ਖੇਡੀਆਂ ਜਾ ਰਹੀਆਂ ਨੇ, ਬੜੇ ਨਵੇਂ ਨਵੇਂ ਆਪਣੇ ਫੈਸਲੇ ਲਏ ਜਾ ਰਹੇ ਨੇ। ਔਰ ਉਹ punjab ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ, ਉਹ punjab ਜਿਹਨੇ ਆਜ਼ਾਦੀ ਤੋਂ ਬਾਅਦ ਦੇਸ਼ ਦੀ ਭੁੱਖਮਰੀ ਦੂਰ ਕੀਤੀ, ਉਹ punjab ਜਿਹਨੇ ਸਰਹੱਦਾਂ ਤੇ ਆ ਕੇ ਰਾਖੀ ਕੀਤੀ, ਅੱਜ ਉਸ punjab ਨੂੰ ਬਾਤਾਂ ਦੇ ਕੇ, ਭਾਵਨਾ ਚ ਮਚਾ ਕੇ ਅੱਜ ਤਮਾਸ਼ਾ ਨਾ ਦੇਖੋ ਦਿੱਲੀ ਦੇ ਤਾਜਦਾਰੋ। ਤੁਹਾਨੂੰ ਅਸੀਂ ਇਹ ਕਹਿਣ ਆਏ ਹਾਂ ਕਿ punjab ਦੇਸ਼ ਦਾ ਹਿੱਸਾ ਹੈ, punjab ਦੇਸ਼ ਦਾ ਅੰਗ ਹੈ ਔਰ ਪੰਜਾਬੀਆਂ ਦੀ ਕਦਰ ਕਰੋ। ਮਾਨਯੋਗ ਪ੍ਰਧਾਨ ਮੰਤਰੀ ਜੀ, ਔਰ ਲੋਕਾਂ ਨੂੰ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰੋ। ਔਰ ਜਿਹੜਾ ਸਾਡਾ ਇਹ ਦੁਨੀਆ ਦਾ ਕਾਨੂੰਨ ਆ, ਕਿ ਲੋਕ ਪੈਦਾ ਕਰਦੇ ਨੇ, ਪਰ ਉਹਨਾਂ ਦੀ ਉਪਜ ਕੌਡੀਆਂ ਦੇ ਭਾਅ ਵੇਚੀ ਜਾਂਦੀ ਆ। ਸੋ ਅੱਜ ਅਸੀਂ ਕਹਿਣ ਆਏ ਆ ਕਿ ਸਾਡੀ ਖਰੀਦ ਜਿਹੜੀ ਆ, ਉਹ ਯਕੀਨੀ ਹੋਣੀ ਚਾਹੀਦੀ ਆ, ਐਮਐਸਪੀ ਤੇ ਕਾਨੂੰਨੀ ਤੌਰ ਤੇ ਪ੍ਰੋਟੈਕਸ਼ਨ ਹੋਣੀ ਚਾਹੀਦੀ ਆ, ਕਾਲੇ ਕਾਨੂੰਨ ਵਾਪਸ ਹੋਣੇ ਚਾਹੀਦੇ ਨੇ। ਆ ਜਿਹੜਾ ਇੱਕ ਸਾਲ ਤੋਂ ਚੱਲ ਰਿਹਾ ਸੰਘਰਸ਼ ਆ, ਇਹਦੀ ਗੱਲਬਾਤ ਕਰਕੇ ਇਹ ਮਸਲਾ ਹੱਲ ਹੋਣਾ ਚਾਹੀਦਾ। ਸੋ ਇਹ ਗੱਲਾਂ ਕਹਿ ਕੇ ਅੱਜ ਅਸੀਂ ਭਾਰਤ ਦੇ ਤਾਜਦਾਰਾਂ ਨੂੰ, ਦਿੱਲੀ ਦੇ ਤਾਜਦਾਰਾਂ ਨੂੰ ਕਿਸ ਤਰ੍ਹਾਂ ਦੀਆਂ